ਆ ਦੇਖਿਓ, ਮੈਂ ਸਾਲਾ ਹਰੇਕ ਸ਼ਾਟ ਮੇਰੇ ਮਾਰੂ ਹੋਣਾ।
ਮਾਰੂੰਗਾ ਵੀਰੇ।
ਇਸ ਜਗ੍ਹਾ ਤੇ ਉੱਠ ਕੇ ਤੇ ਉਹ ਬੰਦੇ ਨੇ ਥੱਪੜ ਮਾਰੇ, ਉਹਦੇ ਸੋਟੀਆਂ ਮਾਰੀਆਂ, ਗਾਲੀ ਗਲੋਚ ਕੀਤੀ। ਕੀ ਉਸ ਦੀ ਗਲਤੀ ਇਹ ਸੀਗੀ ਵੀ ਆਪਸ ਵਿੱਚ ਦੀ ਜ਼ਿਮੀਂਦਾਰ ਭਰਾ ਆਪਸ ਵਿੱਚ ਦੀ ਨਾਲ ਲੜਨ, ਵੀ ਇਹਦੀ ਕਣਕ ਵੇ ਇੱਕ ਦੂਜੇ ਦੀ ਕਣਕ ਦੇ ਵਿੱਚ ਨਾ ਰਲੇ? ਵਾ- ਉਹਦੀ ਗਲਤੀ ਇਹ ਸੀ ਬਸ ਵੀ ਉਹ ਬੰਦੇ ਨੇ ਇਹਨਾਂ ਦਾ ਆਪਸ ਵਿੱਚ ਦੀ ਰੌਲਾ ਨਾ ਪਾਉਣ ਤੋਂ ਬਾਅਦ ਝਾੜੂ ਲਾ ਕੇ ਵੀ ਮੈਂ ਇਹਦੀ ਕਣਕ ਜਗ੍ਹਾ ਕਰਦਾ ਵੀ ਉਹਦੀ ਟਰਾਲੀ ਲਵਾ ਦਾਂ। ਸਰ, ਉਹਦੀ ਟਰਾਲੀ ਆਉਣ ਦਾ ਪਤਾ ਹੀ ਨਹੀਂ ਹਜੇ ਕਦੋਂ ਆਉਣੀ, ਅੱਜ ਆਉਣੀ ਆ, ਕੱਲ੍ਹ ਆਉਣੀ ਆ। ਇਹ ਸਰਕਾਰੀ ਮੰਡੀ ਆ ਸਰ, ਨੱਪ ਕੇ ਥੋੜ੍ਹੀ ਰੱਖੀ ਰੱਖਣਗੇ ਹੈ। ਇੱਥੇ ਹਰ ਇੱਕ ਨੂੰ ਹੱਕ ਆ ਇੱਥੇ ਕਣਕ ਲਵਾਉਣ ਦਾ, ਮਾਲ ਲਵਾਉਣ ਦਾ, ਫਸਲ ਲਵਾਉਣ ਦਾ। ਠੀਕ ਆ, ਉਹ ਜ਼ਿਮੀਂਦਾਰ ਦੀ ਉਹ ਕਣਕ ਆਈ ਸੀਗੀ, ਉਹ ਕਣਕ ਰੋਡ ਤੇ ਥੋੜ੍ਹੀ ਖੜੀ ਰਹਿੰਦੀ ਟਰਾਲੀ। ਉਹਨੇ ਲਵਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਬੰਦੇ ਨੇ ਆ ਕੇ ਉਹਦੇ ਨਾਲ ਇਹ ਮਾਰਿਆ, ਗਾਲੀ ਗਲੋਚ ਕੀਤੀ, ਉੱਪਰੋਂ ਉਸ ਦੇ ਬੇਟੇ ਨੇ ਉਹਦੇ ਥੱਪੜ ਮਾਰੇ। ਮੰਗ ਸਰ, ਉਸ ਤੇ ਉਸ ਬੰਦੇ ਦੇ ਬਰੋਬਰ ਪਰਚਾ ਹੋਣਾ ਚਾਹੀਦਾ, ਪਰਚਾ ਹੋਣਾ ਚਾਹੀਦਾ। ਹਾਂਜੀ, ਪਰਚਾ ਹੋਣਾ ਚਾਹੀਦਾ ਸਰ, ਪਰਚਾ। ਐਦਾਂ ਤਾਂ ਕੋਈ ਵੀ ਉੱਠ ਕੇ ਕੱਲ੍ਹ ਨੂੰ ਫਿਰ ਹਾਂ।
ਸੋਨੂ ਕਾਮਲੇ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਆ ਜੀ। ਘਟਨਾ ਇੱਕ ਸਾਡੇ ਮਜ਼ਦੂਰ ਬੰਦੇ ਦੇ ਇੱਥੇ ਹਰ ਸਾਲ ਦੀ ਹਰ ਸਾਲ ਸ- ਕੋਈ ਨਾ ਕੋਈ ਸਾਡੇ ਬੰਦੇ ਦੇ ਮਜ਼ਦੂਰ ਦੇ ਥੱਪੜ ਮਾਰਦੇ ਆ। ਦੱਸੋ ਜੀ, ਜਦੋਂ ਕਿਸਾਨ ਯੂਨੀਅਨ ਨੇ ਇੱਥੇ ਇੱਕ ਤਾਂ ਨਾਅਰਾ ਲਾਇਆ ਸੀ, ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਯੂਨੀਅਨ ਏਕਤਾਬਾਦ, ਹੁਣ ਇਕੱਲੇ ਕਿਸਾਨ ਰਹਿ ਗਏ, ਮਜ਼ਦੂਰਾਂ ਦੇ ਥੱਪੜ ਮਾਰਦੇ ਪਏ ਕਿਸਾਨ। ਸਾਡੀ ਮੰਗ ਹੈ ਪ੍ਰਸ਼ਾਸਨ ਤੋਂ ਵੀ ਜਿਸ ਬੰਦੇ ਨੇ ਥੱਪੜ ਮਾਰਿਆ ਉਸ ਦੇ ਪਰਚਾ ਦਰਜ ਹੋਵੇ। ਜਦੋਂ ਤੱਕ ਪਰਚਾ ਦਰਜ ਨਹੀਂ ਹੁੰਦਾ, ਉਦੋਂ ਤੱਕ ਧਰਨਾ ਚੱਲੇਗਾ ਜੀ।
ਅੱਜ ਸਵੇਰ ਦਾਣਾ ਮੰਡੀ ਦੇ ਵਿੱਚ ਮਜ਼ਦੂਰ ਦੁ- ਮਜ਼ਦੂਰ ਯੂਨੀਅਨ ਤੇ ਕਿਸਾਨ ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ ਪੰਮਾ ਸਿੰਘ ਦੇ ਖਿਲਾਫ। ਉਹਦੀ ਛਾਣਬੀਣ ਕਰਕੇ ਜੋ ਕਾਰਵਾਈ ਬਣਦੀ ਆ, ਅਮਲ ਵਿੱਚ ਲਿਆਂਦੀ ਜਾਵੇਗੀ।